ਕਈ ਵਾਰ ਸਾਨੂੰ ਲੱਗਦਾ ਹੈ ਕਿ ਵਾਹਿਗੁਰੂ ਸਾਡੇ ਨਾਲ ਨਹੀਂ ਹੈ, ਪਰ ਅਸਲ ਵਿੱਚ ਉਹ ਸਾਨੂੰ ਸਭ ਤੋਂ ਵੱਧ ਨਿੱਘਾ ਰੱਖਦਾ ਹੈ। ਆਓ ਜਾਣੀਏ ਕਿਵੇਂ, ਇਸ ਕਹਾਣੀ ਵਿੱਚ। ਸੁਣੋ। ਇੱਕ ਛੋਟੇ ਜਿਹੇ ਪਿੰਡ 'ਚ ਗੁਰਪ੍ਰੀਤ ਨਾਂ ਦਾ ਇੱਕ ਸਧਾਰਨ ਜਿਹਾ ਨੌਜਵਾਨ ਰਹਿੰਦਾ ਸੀ। ਉਹ ਬਹੁਤ ਮਿਹਨਤੀ ਸੀ, ਬਹੁਤ ਨਿਮਰ, ਪਰ ਇੱਕ ਗੱਲ ਉਸਨੂੰ ਹਮੇਸ਼ਾ ਤੋੜਦੀ ਰਹਿੰਦੀ ਸੀ। ਕਿਵੇਂ ਨਾ ਕਿਵੇਂ ਉਸਦੀ ਜ਼ਿੰਦਗੀ 'ਚ ਮੁਸੀਬਤਾਂ ਖ਼ਤਮ ਹੋਣ ਦਾ ਨਾਂ ਨਹੀਂ ਲੈਂਦੀਆਂ ਸੀ। ਉਹ ਅਕਸਰ ਰਾਤ ਨੂੰ ਆਪਣੇ ਆਪ ਨੂੰ ਕਹਿੰਦਾ, "ਵਾਹਿਗੁਰੂ, ਮੇਰੇ ਨਾਲ ਹੀ ਕਿਉਂ?" ਇੱਕ ਦਿਨ ਗੁਰਪ੍ਰੀਤ ਦਾ ਵੀ ਕੰਮ ਹੱਥੋਂ ਨਿਕਲ ਗਿਆ। ਘਰ ਵਿੱਚ ਪੈਸੇ ਨਹੀਂ ਸਨ, ਕਰਜ਼ਾ ਚੜ੍ਹ ਗਿਆ। ਲੋਕ ਵਾਰ-ਵਾਰ ਤਾਅਨਾ ਮਾਰਦੇ ਰਹੇ, ਪਰ ਇੱਕ ਗੱਲ ਉਹ ਨਹੀਂ ਛੱਡਦਾ ਸੀ। ਪਰ ਉਹ ਸਵੇਰੇ ਉੱਠ ਕੇ ਵਾਹਿਗੁਰੂ ਦਾ ਨਾਮ ਲੈਣਾ। ਉਹ ਗੁਰਦੁਆਰੇ ਗਿਆ, ਮੱਥਾ ਟੇਕਿਆ ਤੇ ਬਹੁਤ ਰੋਇਆ। ਪ੍ਰਾਰਥਨਾ ਕੀਤੀ, "ਮੈਨੂੰ ਹੌਸਲਾ ਦੇ ਦਿਓ ਜੀ, ਮੇਰੇ ਵਿਸ਼ਵਾਸ ਦਾ ਇਮਤਿਹਾਨ ਨਾ ਲਵੋ।" ਉੱਥੇ ਬੈਠਾ ਬਜ਼ੁਰਗ ਨੇ ਕਿਹਾ, "ਪੁੱਤਰਾ, ਜਦੋਂ ਵਾਹਿਗੁਰੂ ਰਸਤਾ ਖਾਲੀ ਕਰ ਰਿਹਾ ਹੁੰਦਾ ਹੈ, ਉਸਦਾ ਮਤਲਬ ਇਹ ਨਹੀਂ ਕਿ ਕੋਈ ਵੱਡਾ ਰਾਹ ਬਣਾਉਣ ਲੱਗਾ ਹੈ। ਤੂੰ ਸਬਰ ਰੱਖ, ਸਮਾਂ ਆ ਰਿਹਾ ਹੈ।" ਉਸ ਦਿਨ ਗੁਰਪ੍ਰੀਤ ਦੇ ਅੰਦਰ ਇੱਕ ਨਵਾਂ ਜੋਸ਼ ਆ ਗਿਆ। ਉਸਨੇ ਫਿਰ ਤੋਂ ਕੰਮ ਦੀ ਖੋਜ ਸ਼ੁਰੂ ਕਰ ਦਿੱਤੀ। ਫਿਰ ਇੱਕ ਦਿਨ ਉਹਨਾਂ ਨੂੰ ਇੱਕ ਛੋਟੀ ਜਿਹੀ ਨੌਕਰੀ ਮਿਲ ਗਈ, ਜਿੱਥੇ ਕਿਸੇ ਨੇ ਉਸ 'ਤੇ ਭਰੋਸਾ ਨਹੀਂ ਸੀ। ਪਰ ਮਾਲਕ ਨੇ ਇੱਕ ਗੱਲ ਕਹੀ, "ਤੂੰ ਸੱਚਾ ਬੰਦਾ ਹੈ, ਮੈਂ ਮੌਕਾ ਦੇਣਾ ਚਾਹੁੰਦਾ ਹਾਂ ਤੈਨੂੰ।" ਕੀ ਪਤਾ ਸੀ ਗੁਰਪ੍ਰੀਤ ਨੂੰ, ਇਹ ਛੋਟੀ ਜਿਹੀ ਨੌਕਰੀ ਅਗਲੇ ਛੇ ਮਹੀਨੇ 'ਚ ਉਸਦੀ ਜ਼ਿੰਦਗੀ ਬਦਲ ਦੇਵੇਗੀ। ਉਸਨੇ ਇਮਾਨਦਾਰੀ ਨਾਲ ਕੰਮ ਕੀਤਾ। ਜੋ ਕੰਮ ਦੂਜੇ ਦਸ ਦਿਨ 'ਚ ਕਰਦੇ ਸਨ, ਤੇ ਗੁਰਪ੍ਰੀਤ ਪੰਜ ਦਿਨਾਂ ਵਿੱਚ ਕਰ ਦਿੰਦਾ ਸੀ। ਮਾਲਕ ਨੇ ਉਸਦਾ ਮਿਹਨਤ ਦੇਖ ਕੇ ਉਸਨੂੰ ਸਟੋਰ ਮੈਨੇਜਰ ਬਣਾ ਦਿੱਤਾ। ਘਰ ਦੀ ਹਾਲਤ ਸੁਧਰ ਗਈ, ਕਰਜ਼ਾ ਸਾਰਾ ਉਤਰ ਗਿਆ। ਤੇ ਪਿੰਡ ਵਾਲੇ ਵੀ ਉਹੀ ਗੁਰਪ੍ਰੀਤ ਨੂੰ ਹੁਣ ਕਹਿਣ ਲੱਗੇ, "ਵਾਹਿਗੁਰੂ ਨੇ ਬੜਾ ਚੜ੍ਹਦਾ ਘੋਲ ਕੀਤਾ ਏ ਤੇਰੇ ਉੱਤੋਂ।" ਇੱਕ ਦਿਨ ਗੁਰਪ੍ਰੀਤ ਨੇ ਰਾਤ ਨੂੰ ਆਪਣੇ ਆਪ ਨਾਲ ਕਿਹਾ, "ਪਤਾ ਨਹੀਂ ਮੇਰੇ ਲਈ ਕਿਹੜੇ ਦਰਵਾਜ਼ੇ ਬੰਦ ਹੋਏ ਸਨ, ਪਰ ਜੋ ਖੁੱਲ੍ਹਿਆ ਉਹ ਮੇਰੇ ਵਾਸਤੇ ਸਭ ਤੋਂ ਵਧੀਆ ਸੀ। ਵਾਹਿਗੁਰੂ ਸੱਚਮੁੱਚ ਸਭ ਦੇਖਦਾ ਹੈ। ਜੋ ਰਾਹ ਰੁਕ ਰਿਹਾ ਸੀ, ਉਹ ਤੇਰਾ ਨਹੀਂ, ਜੋ ਰਾਹ ਖੁੱਲ੍ਹੇਗਾ, ਉਹ ਵਾਹਿਗੁਰੂ ਖੋਲ੍ਹੇਗਾ। ਵਿਸ਼ਵਾਸ ਰੱਖ, ਸਬਰ ਰੱਖ ਤੇ ਨਾਮ ਜਪਦਾ ਰਹਿ। ਵਾਹਿਗੁਰੂ ਕਦੇ ਦੇਰ ਕਰਦਾ ਹੈ, ਪਰ ਅੰਧੇਰਾ ਨਹੀਂ।"